ਫਲੈਸ਼ ਇੱਕ ਵਾਰੀ ਇੱਧਰ ਕਰੀ।
ਤੂੰ ਕਹਿ ਪਾਣੀ ਪਾ ਦੇ ਭੈਣ ਦੀ ਫੁੱਦੀ ਆ ਜੇ ਨਹੀਂ ਪਾਣੀ ਵੀਡੀਓ।
ਰਤੀ ਵਾਲੇ ਲਾਨੀ ਕਿਸੇ ਨੇ ਵੀਡੀਓ ਨਹੀਂ ਦੇਖੀ ਭੈਣ ਦੇ, ਇੰਨੀ ਗੱਲ ਕਹਿ ਗਈ। ਆ ਸੁਣ ਲਓ ਰਤੀ ਵਾਲਿਓ, ਰਤੀ ਵਾਲੇ ਸੁਣ ਲਓ, ਖੜ ਜਾਓ।
ਉਹ ਲਾਣਾ ਕਿ ਜਿੱਥੇ ਕਹਿੰਦੀ ਹੈ।
ਤੇਰੀ ਮਾਂ ਰਤੀ ਵਾਲਿਆਂ, ਰਤੀ ਵਾਲਿਆਂ ਦੇ ਅੱਗੇ ਅੱਗੇ ਲੱਗ ਕੇ ਦੇਖੀ ਭੈਣ ਦੀ। ਤੂੰ ਆਇਆ ਥ੍ਰੀ ਵੀ ਟੂ ਕਿੱਥੇ ਟੱਕਰਨਾ, ਕਿੱਥੇ ਮਰਜੀ, ਠੀਕ ਹੈ। ਉਹ ਤਾਂ ਸੁੱਖ ਸੁੱਖ ਅਸੀਂ ਨਹੀਂ ਜਾਣਦੇ ਕੋਈ ਸੁੱਖ ਨੂੰ, ਠੀਕ ਹੈ। ਵਿਸ਼ੂ ਦੇ ਪਿੱਛੇ ਲੱਗਦਾ ਰਤੀਆ ਹੈ, ਜਿੱਥੇ ਮਰਜੀ ਟੱਕਰ ਲਈ ਭੈਣ ਦੀ। ਤੈਨੂੰ ਪੇਜਾਂ ਤੇ ਘਮਾਊਂ, ਕਾਹ ਤੇ ਘਮਾਊਂ, ਸਾਰੇ ਪਾਸੇ ਦੇਖੀ ਤੂੰ। ਤੂੰ ਹਲੇ ਜਾਣਦੀ ਨਹੀਂ ਰਤੀ ਵਾਲਿਆਂ ਦਾ ਸਟੈਂਡ ਕੀ ਹੈ। ਭੈਣ ਚੋ ਰਤੀ ਵਾਲਿਆਂ ਨੂੰ ਗਾਲਾਂ ਕੱਢੀ ਜਾਂਦੀ ਹੈ ਸਾਰਿਆਂ ਨੂੰ ਭੈਣ ਦੀ। ਇਹ ਤਾਂ ਸੁੱਖੀ ਸੀਗਾ ਹੈ, ਤੈਨੂੰ ਕੁੱਤੀ ਨਹੀਂ ਪੁੱਛਦੀ ਹੈਗੀ ਭੈਣ।
ਨਾ ਤੇ ਫੇਮ ਲੈ ਗਈ।
ਰਤੀ ਵਾਲੇ ਦੇ ਨਾਂ ਤੇ ਫੇਮ ਲੈ ਕੇ ਭੈਣ ਦੀ ਕਰਦੀ ਆ, ਉਹ ਕਰਦੀ ਆ। ਕੋਈ ਨਹੀਂ, ਤੈਨੂੰ ਮੈਂਸ਼ਨ ਕਰਕੇ ਪੰਨ ਖੜ ਜਾ, ਲਾਈਵ ਪੋਸਟ ਕਰੂੰਗਾ ਮੈਂ, ਹੈ ਫੇਰ ਦੇਖੀ ਤੂੰ। ਭੈਣ ਨਹੀਂ ਮੋਹਾਲੀ ਰਹਿੰਦੇ ਆ ਭੈਣ ਹੋ ਗਏ ਉੱਥੇ ਹੀ। ਕੋਈ ਨਹੀਂ, ਤੂੰ ਦੇਖ ਲਈ, ਉਹ ਤਾਂ ਸੁੱਖੀ ਸੀ। ਕੋਈ ਨਹੀਂ, ਥ੍ਰੀ ਬੀ ਟੂ ਟੱਕਰਾਂਗੇ, ਕੋਈ ਨਹੀਂ, ਤੈਨੂੰ ਮੈਂਸ਼ਨ ਕਰਕੇ ਪਾਣਾ ਭੈਣ
ਕੀ ਵਾਲੇ।
ਅੱਗੇ ਲੱਗ ਕੇ ਬੜਾ। ਕੋਈ ਨਹੀਂ, ਖੜ ਜਾ, ਇਹ ਤਾਂ ਸੁੱਖੀ ਸੀ ਬਾਬੇ ਹਨਾ ਭੈਣ ਦੇ।
ਇਹਦੀ ਮਾਂ ਚੋਦ ਦਾਂਗੇ ਸਾਰੇ ਦੇਖਣ ਦੇ।
ਉਹ ਰਤੀ ਵਾਲੇ ਵੀ ਭੈਣ ਦੇ ਲੋੜੇ ਸੁਣੀ ਜਾਂਦੇ ਨੇ, ਐਡੀ ਗੱਲ ਐ।
ਇਹਦੀ ਮਾਂ ਚੋਦੀ ਕਿਸੇ ਨੂੰ ਪਤਾ ਨਹੀਂ ਹੈਗਾ ਰੱਤੀ ਵਾਲੇ ਨੂੰ ਹਜੇ।
ਹਾਂ, ਇਹ ਰਤੀ ਵਾਲੇ ਬੋਂ ਰਤੀ ਵਾਲੇ।
ਘਰੇ ਆ ਕੇ ਸਾਡੇ ਘਰੇ ਆ ਕੇ ਬੈਠਣਾ ਕਿਤੇ ਤੂੰ ਮਾਂ ਦੀ ਲੰਨ ਤੇਰੀ।
ਕੋਈ ਨਹੀਂ, ਕੋਈ ਨਹੀਂ, ਭੈਣ ਦੀ ਮਨਜੀਤ ਟੈਕਸੀ ਏ। ਕੋਈ ਨਹੀਂ, ਖੜ ਜਾ, ਮੈਂ ਪੋਸਟ ਕਰਕੇ ਫਿਰ ਪੇਜਾਂ ਤੋਂ ਪਾ ਕੇ
ਚੜੀ ਵੀ ਤਾਂ ਕਿੱਥੋਂ ਇਹ?
ਚੜੀ
ਫਿਰ
ਰੱਤੀ ਵਾਲੇ ਚੜੀ
ਫਿਰ
ਸਾਰਾ ਦੱਸ।
ਐ।
ਰਤੀਏ ਚੜਿਆ, ਰਤੀ ਵਾਲਾ ਚੜੀ ਹੈ।
ਰਤੀ ਵਾਲਿਆਂ ਦੇ ਹੈ, ਫੇਰ ਫੇਮ ਮਿਲੀ ਹੈ। ਖੜ ਜਾ, ਦਿਖਾਨੇ ਸਵੇਰ ਤੱਕ ਇਹਨੂੰ ਤਾਰੇ। ਬਾਏ ਬਾਏ ਕਰਦਾ ਪੋਸਟ।